ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairyfarm ਤੋਂ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਇੱਕ ਕੱਟੀ ਸੇਲ ਵਾਸਤੇ ਅੱਜ ਆਪਣੇ ਕੋਲ ਮੱਝਾਂ ਆਈਆਂ ਸੀਗੀਆਂ ਦੋ ਸੱਤ ਤਰੀਕ ਨੂੰ, ਦੇ ਨਾਲ ਕੱਟੀ ਆਈ ਸੀਗੀ। ਪੂਰੇ ਖੁੱਲੇ ਕੱਦ ਦੀ ਕੱਟੀ ਹੈ ਇਹ, ਚੌਦਾਂ ਪੰਦਰਾਂ ਕੁ ਮਹੀਨੇ ਦੇ ਲਗਭਗ ਕੱਟੀ ਹੋਊ। ਤੁਸੀਂ ਥਣ ਲੇਵਾ ਵੀ ਦੇਖ ਸਕਦੇ ਹੋ, ਝੋਲੀ ਵੀ ਦੇਖ ਸਕਦੇ ਹੋ, ਪੂਰੇ ਖੁੱਲੇ ਖੁੱਲੀ ਝੋਲੀ ਹੈ ਪੂਰੀ। ਇਹਦੀ ਮਾਂ ਦਾ ਵੀ ਆਈ ਆਪਾਂ ਉਹਦੀ ਮਾਂ ਦੀ ਵੀਡੀਓ ਬਣਾ ਕੇ ਨਾਲ ਲਾਈ ਹੋਈ ਆ। ਛੋਟਾ ਸਿੰਗਾ ਬਿਲਕੁਲ ਮੁੜਦਾ ਜਾਂਦਾ, ਪੂਰੇ ਖੁੱਲੇ ਕੱਦ ਆ, ਸਾਂਭ ਸੰਭਾਲ 'ਚ ਘੱਟ ਸੀਗੀ, ਕੱਦ ਕੁੱਦ ਪੂਰਾ ਖੁੱਲ੍ਹਾ ਹੈਗਾ। ਮਾਂ ਇਹਦੀ ਹੁਣ ਵੀ ਅਠਾਰਾਂ ਉੱਨੀ ਕਿਲੋ ਦੁੱਧ ਦੇਈ ਜਾਂਦੀ ਆ। ਦੋ ਢਾਈ ਮਹੀਨਿਆਂ ਦੇ ਲਗਭਗ ਸੂਈ ਵੀ ਹੋ ਗਈ, ਪਿਛਲੇ ਸੂਏ ਦੀ ਕੱਟੀ ਹੈ ਇਹ। ਪੂਛ ਜ਼ਰੂਰ ਇਹ ਚਾਰ ਪੰਜ ਉਂਗਲਾਂ ਚਿੱਟੀ ਲੈ ਗਈ, ਪਰ ਦੁੱਧ ਰਿਕਾਰਡ ਬਾਡੀ ਵਾਲੇ ਪਾਸੋਂ ਸਾਰੇ ਪਾਸਿਓਂ ਸਿਰਾ ਕੱਟੀ ਇਹ। ਆਪਾਂ ਦੁੱਧ ਰਿਕਾਰਡ ਦੇ ਹਿਸਾਬ ਨਾਲ ਹੀ ਲੈਂਦੇ ਹਾਂ। ਮਿਲਕ ਪੈਪ ਵੀ ਤੁਸੀਂ ਦੇਖ ਸਕਦੇ ਹੋ, ਦੂਰੋਂ ਪੂਰੀ ਉੱਭਰ ਕੇ ਬਾਹਰ ਆ ਰਹੀ ਆ। ਬੱਤੀ ਹਜ਼ਾਰ ਰੁਪਏ ਰੇਟ ਇਹਦਾ, ਜਿਸ ਕਿਸੇ ਵੀਰ ਨੇ ਲੈਣਾ ਹੋਵੇ ਕੰਟੈਕਟ ਕਰ ਸਕਦੇ ਹੋ। ਮੇਨ ਟਾਰਗੇਟ ਆਪਣਾ ਦੁੱਧ ਦਾ ਹੀ ਹੁੰਦਾ ਹੈਗਾ। ਜਿਵੇਂ ਦੋ ਮੱਝਾਂ ਵੀ ਆਈਆਂ ਆਪਣੇ ਕੋਲ ਚੰਗੇ ਦੁੱਧ ਵਾਲੀਆਂ, ਉਹਨਾਂ ਦੀ ਵੀਡੀਓ ਆਪਾਂ ਇਹ ਸਫ਼ਰ 'ਚੋਂ ਆ ਕੇ ਟੁੱਟ ਜਾਂਦੀਆਂ ਨੇਗੀਆਂ, ਉਹਦੀ ਇੱਕ ਦੋ ਦਿਨਾਂ ਤੱਕ ਵੀਡੀਓ ਬਣਾ ਕੇ ਪਾਵਾਂਗੇ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਇਹ ਇਹਦੀ ਮਾਂ ਦੀ ਵੀਡੀਓ ਹੈਗੀ, ਤੁਸੀਂ ਅੱਡਰ ਵੀ ਦੇਖ ਸਕਦੇ ਹੋ। ਨਾਲੇ ਦੁਪਹਿਰ ਦੇ ਟਾਈਮ 'ਚ ਵੀਡੀਓ ਬਣੀ ਹੋਈ ਹੈ ਇਹਦੀ ਮਾਂ ਦੀ, ਸ਼ਾਮ ਨੂੰ ਪੂਰਾ ਵਧੀਆ ਇਦੋਂ ਵੀ ਵੱਡਾ ਅੱਡਰ ਬਣਾ ਜਾਂਦੀ ਆ। ਇਹਦੀ ਮਾਂ ਦਾ ਵੀ ਪੂਰਾ ਖੁੱਲ੍ਹਾ ਕੱਦ ਹੈਗਾ, ਅਠਾਰਾਂ ਉੱਨੀ ਕਿਲੋ ਦੁੱਧ ਰੂਟੀਨ 'ਚ ਹੀ ਦੇਈ ਜਾਂਦੀ ਹੈਗੀ। ਜਿਸ ਕਿਸੇ ਵੀਰ ਨੇ ਲੈਣੀ ਕੰਟੈਕਟ ਕਰ ਸਕਦੇ।